ਸਤਿ ਸ੍ਰੀ ਅਕਾਲ ਬੱਚਿਓ। ਅੱਜ ਦੀ ਆਪਣੀ ਕਹਾਣੀ ਹੈ ਲੂੰਬੜੀ ਅਤੇ ਅੰਗੂਰ। ਤਾਂ ਇਸ ਕਹਾਣੀ 'ਚ ਕੀ ਹੈ ਕਿ ਇੱਕ ਸੀ ਲੂੰਬੜੀ, ਬਹੁਤ ਚਲਾਕ। ਉਹਨੂੰ ਇੱਕ ਦਿਨ ਲੱਗੀ ਬਹੁਤ ਭੁੱਖ, ਤਾਂ ਉਹ ਖਾਣ ਲਈ ਕੁਝ ਲੱਭਦੀ ਲੱਭਦੀ ਇੱਧਰ ਉੱਧਰ ਇੱਧਰ ਉੱਧਰ ਤੁਰਦੀ ਤੁਰਦੀ ਇੱਕ ਬਾਗ 'ਚ ਪਹੁੰਚੀ। ਬਾਗ ਦੇ ਵਿੱਚੋਂ ਲੰਘ ਰਹੀ ਸੀ, ਅਚਾਨਕ ਉਸਦੀ ਨਿਗਾਹ ਉੱਪਰ ਪਈ, ਤਾਂ ਉਹ ਬਾਗ ਸੀ ਅੰਗੂਰਾਂ ਦਾ। ਅੰਗੂਰਾਂ ਦੇ ਗੁੱਛੇ ਪੱਕੇ ਹੋਏ, ਬਹੁਤ ਰਸੀਲੇ ਲਟਕੀ ਜਾਂਦੇ ਸੀ। ਤਾਂ ਉਹਨੂੰ ਪਹਿਲਾਂ ਹੀ ਭੁੱਖ ਲੱਗੀ ਪਈ ਸੀ, ਤਾਂ ਫਿਰ ਉਹਦੇ ਮੂੰਹ ਵਿੱਚ ਅੰਗੂਰ ਦੇਖ ਕੇ ਪਾਣੀ ਆ ਗਿਆ। ਉਹਨੇ ਸੋਚਿਆ ਕਿ ਕਿਉਂ ਨਾ ਇਹ ਅੰਗੂਰ ਖਾ ਕੇ ਹੀ ਆਪਣੀ ਭੁੱਖ ਮਿਟਾਵਾਂ। ਪਰ ਅੰਗੂਰ ਸੀ ਬਹੁਤ ਉੱਚੇ, ਤਾਂ ਹੁਣ ਉਹਨੇ ਅੰਗੂਰਾਂ ਤੱਕ ਪਹੁੰਚਣ ਲਈ ਛਾਲਾਂ ਮਾਰਨੀਆਂ ਸ਼ੁਰੂ ਕਰਤੀਆਂ, ਪਰ ਅੰਗੂਰ ਕੁਛ ਜ਼ਿਆਦਾ ਹੀ ਉੱਚੇ ਸੀ। ਵਾਰ-ਵਾਰ ਉਹਨੇ ਛਾਲਾਂ ਮਾਰਨ ਦੀ ਕੋਸ਼ਿਸ਼ ਕੀਤੀ, ਹੋਰ ਉੱਚੀ, ਹੋਰ ਉੱਚੀ, ਪਰ ਨਹੀਂ, ਉਹ ਨਾ ਪਹੁੰਚ ਸਕੀ ਅੰਗੂਰਾਂ ਤੱਕ। ਤਾਂ ਹੌਲੀ-ਹੌਲੀ ਥੱਕ ਗਈ। ਥੱਕ ਕੇ ਇੱਕ ਥਾਂ 'ਤੇ ਬੈਠ ਗਈ, ਕੁਛ ਸੋਚਣ ਲੱਗੀ। ਅੰਗੂਰਾਂ ਵੱਲ ਵਾਰ-ਵਾਰ ਉਹਨੇ ਦੇਖਿਆ ਤਾਂ ਉਹਨੂੰ ਸਮਝ ਆ ਗਈ ਕਿ ਅੰਗੂਰਾਂ ਤੱਕ ਉਹ ਪਹੁੰਚ ਨਹੀਂ ਸਕਦੀ। ਤਾਂ ਉਹ ਆਪਣਾ ਉਦਾਸ ਜਿਹਾ ਮਨ ਲੈ ਕੇ ਉੱਥੋਂ ਤੁਰ ਪਈ ਅਤੇ ਨਾਲ ਹੀ ਉਹਨੇ ਮਨ ਦੇ ਵਿੱਚ ਸੋਚਿਆ ਕਿ ਇਹ ਅੰਗੂਰ ਤਾਂ ਬਹੁਤ ਖੱਟੇ ਹੈ, ਇਹਨਾਂ ਨੂੰ ਖਾਣ ਦਾ ਕੋਈ ਫਾਇਦਾ ਨਹੀਂ। ਤਾਂ ਬੱਚਿਓ, ਜਿਹੜੀ ਚੀਜ਼ ਤੱਕ ਅਸੀਂ ਨਹੀਂ ਪਹੁੰਚ ਸਕਦੇ, ਤਾਂ ਆਪਣੇ ਮਨ ਨੂੰ ਸਮਝਾਉਣ ਲਈ ਅਸੀਂ ਉਸ ਚੀਜ਼ ਬਾਰੇ ਇੱਦਾਂ ਹੀ ਸੋਚਦੇ ਹਾਂ ਕਿ ਅੰਗੂਰ ਖੱਟੇ ਹੈ। Thank you.